ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਥਾ ਸਰਵਣ ਕਰੀਏ ਅਤੇ ਲਾਹਾ ਪ੍ਰਾਪਤ ਕਰੀਏ। ਕਥਾ ਹੈ ਅੰਮ੍ਰਿਤਸਰ ਤੀਰਥ ਪ੍ਰਗਟ ਹੋਣਾ, ਸੰਮਤ ਸੋਲਾਂ ਸੌ ਚੌਂਤੀ ਬਿਕਰਮੀ। ਇਸ ਤਰ੍ਹਾਂ ਜਦ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਪਰਲੋਕ ਗਮਨ ਨੇੜੇ ਸਮਝ ਕੇ ਸ੍ਰੀ ਰਾਮਦਾਸ ਜੀ ਨੂੰ ਆਗਿਆ ਕੀਤੀ ਕਿ ਹੁਣ ਤੁਸੀਂ ਆਪਣੇ ਨਗਰ ਗੁਰੂ ਚੱਕ ਜਾ ਕੇ ਆਪਣੇ ਰਹਿਣ ਵਾਸਤੇ ਮਕਾਨ ਜੋ ਆਰੰਭੇ ਹੋਏ ਹਨ, ਉਹਨਾਂ ਨੂੰ ਸੰਪੂਰਨ ਕਰੋ। ਇਹ ਆਗਿਆ ਪਾ ਕੇ ਸ੍ਰੀ ਰਾਮਦਾਸ ਜੀ ਗੁਰੂ ਚੱਕ ਗਏ ਅਤੇ ਆਪਣੇ ਮਕਾਨਾਂ ਦੇ ਕਾਰਜ ਕਰਵਾਉਣ ਲੱਗੇ। ਅੱਗੇ ਦੀ ਕਥਾ ਹੈ ਪਿੰਗਲੇ ਅਤੇ ਰਜਨੀ ਦਾ ਪ੍ਰਸੰਗ। ਗੁਰੂ ਇਤਿਹਾਸ ਵਿੱਚ ਲਿਖਿਆ ਹੈ ਕਿ ਪੱਟੀ ਨਗਰ ਦੇ ਮਾਫੀਦਾਰ ਦੁਨੀ ਚੰਦ ਖੱਤਰੀ ਦੀਆਂ ਪੰਜ ਧੀਆਂ ਸਨ। ਸਾਰਿਆਂ ਤੋਂ ਛੋਟੀ ਸਤਸੰਗਣ ਹੋਣ ਕਰਕੇ ਰੱਬ 'ਤੇ ਭਰੋਸਾ ਰੱਖਦੀ ਸੀ। ਉਸ ਦਾ ਇਹ ਹਠ ਵੇਖ ਕੇ ਕਿ ਮੈਂ ਸਭ ਕੁਝ ਰੱਬ ਦਾ ਦਿੱਤਾ ਖਾਂਦੀ ਹਾਂ, ਇਹਦੇ ਪਿਤਾ ਦੁਨੀ ਚੰਦ ਨੇ ਇੱਕ ਦਿਨ ਇਸ ਨੂੰ ਗੁੱਸੇ ਨਾਲ ਕਿਹਾ ਕਿ ਖਾਣ ਪੀਣ ਤੇ ਪਹਿਨਣ ਵਾਸਤੇ ਸਭ ਕੁਝ ਤੈਨੂੰ ਮੈਂ ਦਿੰਦਾ ਹਾਂ, ਰੱਬ ਤੈਨੂੰ ਕਿਸ ਤਰ੍ਹਾਂ ਦਿੰਦਾ ਹੈ? ਲੜਕੀ ਨੇ ਕਿਹਾ, ਪਿਤਾ ਜੀ, ਤੁਹਾਨੂੰ ਵੀ ਅਤੇ ਮੈਨੂੰ ਵੀ, ਭਾਵ ਸਭ ਕਿਸੇ ਨੂੰ ਰੱਬ ਹੀ ਦਿੰਦਾ ਹੈ। ਹੋਰ ਕੋਈ ਕਿਸੇ ਨੂੰ ਦੇਣ ਵਾਲਾ ਨਹੀਂ ਹੈ। ਲੜਕੀ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਦੁਨੀ ਚੰਦ ਨੇ ਇੱਕ ਕੋਹੜੀ ਪਿੰਗਲਾ ਲੱਭ ਕੇ ਉਸ ਨਾਲ ਆਪਣੀ ਇਸ ਲੜਕੀ ਰਜਨੀ ਦੀ ਸ਼ਾਦੀ ਕਰ ਦਿੱਤੀ ਤੇ ਘਰੋਂ ਕੱਢ ਦਿੱਤਾ। ਰਜਨੀ ਨੇ ਪਿੰਗਲੇ ਨੂੰ ਪਤੀ ਪਰਮੇਸ਼ਰ ਦਾ ਰੂਪ ਜਾਣ ਕੇ ਇੱਕ ਟੋਕਰੀ ਵਿੱਚ ਪਾ ਕੇ ਸਿਰ 'ਤੇ ਚੁੱਕ ਲਿਆ ਅਤੇ ਪਿੰਡੋਂ ਪਿੰਡ ਮੰਗ ਕੇ ਆਪਣੀ ਅਤੇ ਪਤੀ ਦੀ ਗੁਜ਼ਰਾਨ ਕਰਨ ਲੱਗੀ।
ਜਿੱਥੇ ਅੱਜ ਕੱਲ੍ਹ ਦੁੱਖ ਭੰਜਨੀ ਬੇਰੀ ਹੈ, ਇੱਥੇ ਇੱਕ ਟੋਏ ਵਿੱਚ ਨਿਰਮਲ ਜਲ ਅਤੇ ਆਸੇ-ਪਾਸੇ ਬੇਰੀਆਂ ਦੇ ਬੂਟਿਆਂ ਦੀ ਠੰਡੀ ਛਾਂ ਵੇਖ ਕੇ ਰਜਨੀ ਆਪਣੇ ਕੋਹੜੀ ਪਿੰਗਲੇ ਪਤੀ ਦਾ ਟੋਕਰਾ ਉਸ ਜਲ ਦੇ ਪਾਸ ਰੱਖ ਕੇ ਆਪ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦ ਲੈਣ ਚਲੀ ਗਈ। ਕੋਹੜੀ ਪਿੰਗਲਾ ਆਪਣੇ ਟੋਕਰੇ ਵਿੱਚ ਬੈਠਾ ਭੁੱਖ ਨਾਲ ਗਿਣਤੀਆਂ ਗਿਣ ਰਿਹਾ ਸੀ ਕਿ ਉਸਨੇ ਵੇਖਿਆ ਕਿ ਉਸਦੇ ਪਾਸ ਟੋਏ ਵਿੱਚ ਕਾਂ ਨਹਾ ਕੇ ਚਿੱਟੇ ਹੋ ਜਾਂਦੇ ਹਨ। ਕਾਲੇ ਕਾਵਾਂ ਦਾ ਇਹ ਟੋਏ ਦੇ ਪਾਣੀ ਵਿੱਚ ਨਹਾ ਕੇ ਚਿੱਟੇ ਹੋ ਜਾਣਾ ਵੇਖ ਕੇ ਪਿੰਗਲਾ ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਸ ਪਾਣੀ ਵਿੱਚ ਜ਼ਰੂਰ ਕੋਈ ਸ਼ਕਤੀ ਹੈ, ਜਿਸ ਕਰਕੇ ਕਾਲੇ ਕਾਂ ਚਿੱਟੇ ਹੋ ਜਾਂਦੇ ਹਨ। ਇਸ ਵਾਸਤੇ ਉਹ ਹੀ ਕਰਕੇ ਟੋਕਰੇ ਵਿੱਚੋਂ ਨਿਕਲ ਕੇ ਰਿੜ੍ਹਦਾ ਰਿੜ੍ਹਦਾ ਪਾਣੀ ਪਾਸ ਚਲਿਆ ਗਿਆ ਅਤੇ ਉਸ ਦੇ ਕਿਨਾਰੇ ਦੇ ਪਾਣੀ ਵਿੱਚ ਲੇਟਣ ਲੱਗ ਪਿਆ। ਜਦ ਉਸਨੇ ਤਿੰਨ ਚਾਰ ਵਾਰ ਪਾਣੀ ਵਿੱਚ ਇੱਧਰ ਉੱਧਰ ਪਲਸੇਟੇ ਮਾਰੇ ਤਾਂ ਉਸਨੂੰ ਆਪਣਾ ਕੋਹੜੀ ਤੇ ਪਿੰਗਲਾ ਸਰੀਰ ਅਰੋਗ ਹੁੰਦਾ ਜਾਪਣ ਲੱਗ ਪਿਆ। ਇਸ ਉਪਰੰਤ ਇਸ ਪਾਣੀ ਨੂੰ ਵਿਸ਼ੇਸ਼ ਸ਼ਕਤੀ ਵਾਲਾ ਜਾਣ ਕੇ ਉਹ ਚੰਗੀ ਤਰ੍ਹਾਂ ਹੱਥ ਪੈਰ ਮਾਰ ਕੇ ਨਹਾਤਾ ਅਤੇ ਕੰਚਨ ਵਰਗਾ ਅਰੋਗ ਹੋ ਕੇ ਪਾਸ ਬੈਠ ਗਿਆ। ਇਤਨੇ ਚਿਰ ਨੂੰ ਉਸਦੀ ਪਤੀਬਰਤਾ ਇਸਤਰੀ ਵੀ ਰੋਟੀਆਂ ਲੈ ਕੇ ਆ ਗਈ। ਜਦ ਉਸਨੇ ਵੇਖਿਆ ਕਿ ਉਸਦੇ ਕੋਹੜੀ ਪਿੰਗਲੇ ਪਤੀ ਦੀ ਥਾਂ ਕੋਈ ਹੋਰ ਸੁੰਦਰ ਪੁਰਸ਼ ਬੈਠਾ ਹੋਇਆ ਹੈ, ਤਾਂ ਉਸਨੇ ਬਹੁਤ ਘਾਬਰ ਕੇ ਉਸ ਤੋਂ ਪੁੱਛਿਆ ਕਿ ਤੂੰ ਕੌਣ ਹੈ, ਮੇਰਾ ਪਤੀ ਕਿੱਥੇ ਹੈ? ਉਸਨੇ ਕਿਹਾ, ਮੈਂ ਹੀ ਤੇਰਾ ਪਿੰਗਲਾ ਪਤੀ ਹਾਂ, ਹੋਰ ਕੋਈ ਦੂਸਰਾ ਪੁਰਸ਼ ਨਹੀਂ। ਮੈਂ ਇਸ ਸ਼ਕਤੀਵਾਨ ਪਾਣੀ ਵਿੱਚ ਨਹਾ ਕੇ ਅਰੋਗ ਹੋਇਆ ਹਾਂ। ਫਿਰ ਉਸਨੇ ਕਾਵਾਂ ਦੇ ਚਿੱਟੇ ਹੋਣ ਦੀ ਸਾਰੀ ਗੱਲ ਸੁਣਾਈ। ਪਰ ਜਦ ਰਜਨੀ ਨੂੰ ਫੇਰ ਵੀ ਯਕੀਨ ਨਾ ਆਇਆ ਤਾਂ ਉਹ ਦੋਵੇਂ ਜਣੇ ਸ੍ਰੀ ਗੁਰੂ ਰਾਮਦਾਸ ਜੀ ਪਾਸ ਗੁਰੂ ਕੇ ਮਹਿਲਾਂ ਵਿੱਚ ਚਲੇ ਗਏ। ਜਦ ਦੋਵਾਂ ਨੇ ਆਪੋ ਆਪਣੀ ਗੱਲ ਸੁਣਾਈ ਤਾਂ ਗੁਰੂ ਜੀ ਨੇ ਪਿੰਗਲੇ ਦੀ ਗੱਲ ਸੁਣ ਕੇ ਕਿਹਾ, ਬੀਬੀ, ਇਹ ਤੇਰਾ ਪਤੀ ਹੈ। ਇਹ ਤੇਰੇ ਪਤੀਬਰਤਾ ਧਰਮ ਕਰਕੇ ਅਤੇ ਤੀਰਥ ਦੀ ਸ਼ਕਤੀ ਕਰਕੇ ਅਰੋਗ ਹੋਇਆ ਹੈ। ਤੂੰ ਸੰਸਾ ਨਾ ਕਰ। ਗੁਰੂ ਜੀ ਪਾਸੋਂ ਇਹ ਗੱਲ ਸੁਣ ਕੇ ਰਜਨੀ ਨੂੰ ਨਿਸ਼ਚਾ ਹੋ ਗਿਆ ਅਤੇ ਪਤਨੀ ਦੋਵੇਂ ਉੱਥੇ ਹੀ ਹੋਰ ਸਿੱਖ ਸੇਵਕਾਂ ਨਾਲ ਮਿਲ ਕੇ ਗੁਰੂ ਜੀ ਦੇ ਦਰਬਾਰ ਦੀ ਸੇਵਾ ਵਿੱਚ ਲੱਗ ਗਏ। ਕੁਝ ਸਮੇਂ ਉਪਰੰਤ ਇਸ ਵਾਰਤਾ ਦਾ ਜਦ ਦੁਨੀ ਚੰਦ ਨੂੰ ਪਤਾ ਲੱਗਾ ਤਾਂ ਉਸਨੇ ਸਤੀ ਅਤੇ ਪਤੀ ਦੋਵਾਂ ਨੂੰ ਬੜੇ ਸਤਿਕਾਰ ਨਾਲ ਪੱਟੀ ਸੱਦ ਲਿਆ। ਉਪਰੰਤ ਦੁਨੀ ਚੰਦ ਦਾ ਲੜਕਾ ਕੋਈ ਨਹੀਂ ਸੀ। ਉਸਨੇ ਆਪਣੇ ਇਸ ਧੀ ਜਵਾਈ ਨੂੰ ਹੀ ਆਪਣੀ ਜਾਇਦਾਦ ਦਾ ਵਾਰਸ ਬਣਾ ਦਿੱਤਾ। ਇਸ ਕੋਹੜੀ ਤੇ ਪਿੰਗਲੇ ਦੀ ਵਾਰਤਾ ਵੇਖ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਨਿਸ਼ਚਾ ਕਰ ਲਿਆ ਕਿ ਇਹੀ ਉਹ ਪਵਿੱਤਰ ਸਥਾਨ ਹੈ ਜਿਸ ਦੀ ਬਾਬਤ ਸ੍ਰੀ ਗੁਰੂ ਅਮਰਦਾਸ ਜੀ ਨੇ ਸਮਝਾਇਆ ਸੀ ਕਿ ਇੱਥੇ ਅੰਮ੍ਰਿਤ ਸਰੋਵਰ ਤੀਰਥ ਪ੍ਰਗਟ ਹੋਵੇਗਾ। ਇਹ ਪ੍ਰਸੰਗ ਸੰਮਤ ਸੋਲਾਂ ਸੌ ਚੌਂਤੀ ਵਿੱਚ ਹੋਇਆ, ਜਿਸ ਦੇ ਆਧਾਰ ਤੇ ਗੁਰੂ ਜੀ ਨੇ ਪੰਜ ਹਾੜ ਸੰਮਤ ਸੋਲਾਂ ਸੌ ਚੌਂਤੀ ਨੂੰ ਇਸ ਸਰੋਵਰ ਦੀ ਪੁਟਾਈ ਦੀ ਕਾਰ ਸੇਵਾ ਜ਼ੋਰ ਸ਼ੋਰ ਨਾਲ ਆਰੰਭ ਕਰ ਦਿੱਤੀ ਅਤੇ ਆਪ ਜੀ ਦੇ ਵੱਡੇ ਸਾਹਿਬਜ਼ਾਦੇ ਸ੍ਰੀ ਪ੍ਰਿਥੀ ਚੰਦ ਜੀ ਨੇ ਜਿਹੜੇ ਪੱਕੀਆਂ ਇੱਟਾਂ ਦੇ ਆਵੇ ਆਪਣੇ ਘਰਾਂ ਵਾਸਤੇ ਚੜ੍ਹਾਏ ਸਨ, ਉਹਨਾਂ ਨਾਲ ਹੀ ਇਸ ਸਰੋਵਰ ਦੀ ਪੱਕੀ ਨੀਂਹ ਰੱਖ ਦਿੱਤੀ। ਇਸ ਸਰੋਵਰ ਦੀ ਮਹਿਮਾ ਪਰਥਾਈ, ਜਿਸ ਵਿੱਚ ਕਾਂ ਨਹਾ ਕੇ ਚਿੱਟੇ ਹੰਸਾਂ ਸਮਾਨ ਹੋ ਗਏ ਸਨ। ਗੁਰੂ ਜੀ ਨੇ ਪਾਵਨ ਵਾਕ ਉਚਾਰਨ ਕੀਤਾ। ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਉਆ ਹੰਸ ਹੋਏ। ਨਾਨਕ ਧੰਨ ਧੰਨ ਵੱਡੇ ਵਡਭਾਗੇ, ਜਿਨ ਗੁਰਮਤਿ ਨਾਮ ਹਿਰਦੇ ਮਲ ਧੋਏ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਉਆ ਹੰਸ ਹੋਏ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੇ ਮਲ ਧੋਏ। ਸੋ ਅੱਜ ਦੀ ਕਥਾ ਇੱਥੇ ਹੀ ਸਮਾਪਤ ਹੈ। ਤੇ ਜੋ ਵੀ ਪ੍ਰੇਮੀ ਜਨੋ, ਗੁਰੂ ਕਾ ਸਿੱਖ ਪਿਆਰਾ ਬੜੇ ਸਰਧਾ ਭਾਵਨਾ ਦੇ ਨਾਲ ਕਥਾ ਸਰਵਣ ਕਰੇਗਾ, ਵਾਹਿਗੁਰੂ ਦੀ ਸਾਰੀਆਂ ਸਭ ਮਨੋਕਾਮਨਾ ਪੂਰੀਆਂ ਕਰੇਗਾ। ਘਰ ਪਰਿਵਾਰ ਸੁਖ ਸ਼ਾਂਤੀ ਬਣੀ ਰਹੇਗੀ, ਸੁਖ ਸਮਰਿੱਧੀ ਰਹੇਗੀ, ਧਨ ਦੀ ਕੋਈ ਕਮੀ ਨਹੀਂ ਆਉਣੀ ਹੈ, ਵਾਹਿਗੁਰੂ ਬਰਕਤਾਂ ਪਾਵੇਗਾ। ਸੋ ਅੱਗੇ ਦੀ ਸਾਖੀ ਹੋਵੇਗੀ ਸ੍ਰੀ ਗੁਰੂ ਜੀ ਨੇ ਲਾਹੌਰ ਜਾਣਾ।
ਸੋ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ। ਆਓ ਫਤਿਹ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।